ਇਹ ਛੋਲਿਆਂ 'ਚ ਐਦਾਂ ਮਤਲਬ ਗੋਲ ਕੱਟ ਕੇ ਪਾਉਣੇ ਆ।
ਹੂੰ, ਇਹਨੂੰ ਕਹਿੰਦੇ ਲੱਛਾ।
ਲੱਛਾ।
ਹੂੰ, ਐ ਖੋਲ ਕੇ ਫਿਰ
ਅੱਛਾ ਅੱਛਾ, ਇਦਾਂ ਖੋਲ ਲੈਣੇ ਇਹ, ਜਿੱਦਾਂ ਲੱਛੇ ਪਰੌਂਠੇ ਹੁੰਦੇ ਆ।
ਹੂੰ ਸਾਰੇ ਖੋਲ ਦੇਣੇ ਆ। ਹੂੰ, ਇਹਨੂੰ ਲੱਛਾ ਪਿਆਜ਼ ਕਹਿੰਦੇ ਆ।
ਠੀਕ, ਲੱਛਾ ਪਿਆਜ਼, ਇਹ ਵੀ ਯਾਰ ਅੱਜ ਪਤਾ ਲੱਗਿਆ। ਦੱਸ, ਨਿੰਬੂ ਵੀ ਬਾਈ ਇਹਦੇ 'ਚ ਪੈਣੇ ਫਿਰ
ਹਾਂਜੀ ਹਾਂਜੀ, ਨਿੰਬੂ ਵੀ ਪੈਂਦੇ ਆ ਫਲੇਵਰ ਵਾਸਤੇ।
ਫਲੇਵਰ ਵਾਸਤੇ। ਹੈਂ, ਇਹਨਾਂ ਦੇ ਆਪਣਾ।
ਹੂੰ, ਨਿੰਬੂ ਦੇ ਜਿਹੜੇ ਆ ਛਿਲਕੇ ਹੁੰਦੇ ਨਾ, ਇਹ ਸਭ ਤੋਂ ਟੌਪ ਹੁੰਦੇ ਫਲੇਵਰ ਵਾਸਤੇ।
ਅੱਛਾ,
ਇਹ ਚਾਈਨੀਜ਼ ਆਈਟਮ 'ਚ ਇਹਨੂੰ ਕੱਦੂਕਸ ਕਰਕੇ ਪਾਇਆ ਜਾਂਦਾ, ਛਿਲਕੇ ਛਿਲਕੇ ਨੂੰ,
ਕੱਲੇ ਛਿਲਕੇ ਨੂੰ।
ਛਿਲਕੇ ਨੂੰ ਹੀ।
ਕਮਾਲ ਆ ਯਾਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਮੈਨੂੰ ਕੋਈ ਕੰਮ ਪੈ ਗਿਆ ਤਾਂ ਜੀ ਮਾੜਾ ਜਿਹਾ ਬਾਹਰ ਕਿਸੇ ਨੇ ਹਾਕ ਮਾਰ ਲਈ ਸੀ, ਤਾਂ ਕਰਕੇ ਬਾਹਰ ਨੂੰ ਜਾਣਾ ਪੈ ਗਿਆ। ਤੇ ਲਓ ਜੀ, ਪ੍ਰੋਗਰਾਮ ਆਪਣੇ ਹੋ ਗਿਆ ਸ਼ੁਰੂ, ਤਿਆਰੀਆਂ ਖਿੱਚ ਲੀਆਂ, ਸਾਰਾ ਟੱਬਰ ਹਜੇ ਸਾਡਾ ਤਿਆਰ ਹੋਣ ਨੂੰ ਬੈਠਾ। ਮੈਂ ਦੇਖ ਲਓ ਡੰਗਰਾਂ ਦਾ ਕੰਮ ਵੀ ਨਿਬੇੜਤਾ, ਆਣ ਕੇ ਆਪਾਂ ਤਿਆਰ ਵੀ ਹੋ ਗਏ, ਪਰ ਇਹਨਾਂ ਤੇ ਹੁਣ ਤੱਕ ਦੇਖ ਲਓ ਤਿਆਰ ਨਹੀਂ ਹੋ ਹੋਇਆ ਘਰਦਿਆਂ ਤੇ। ਹੈਂ, ਇਹ ਇਹੋ ਜਿਹੇ ਕੰਮ ਆ, ਸੌਣ ਦਾ ਹੀ ਇਹ ਪਤਾ ਬਸ ਵੀ ਸੌਂਏ ਰਹੋ ਹਨਾ, ਪਰ ਜਿਹੜੇ ਬੰਦੇ ਨੇ ਕੰਮ ਕਾਰ ਕਰਨਾ, ਸਾਰਾ ਕੰਮ ਨਿਬੇੜ ਕੇ ਦੇਖ ਲਓ ਵਿਹਲੇ ਹੋ ਕੇ ਆਪਾਂ ਰੈਡੀ ਹੋ ਗਏ। ਹਲਵਾਈ ਸਾਹਿਬ ਆ ਗਏ ਸਾਡੇ, ਤਿਆਰੀਆਂ ਚੱਲ ਪਈਆਂ ਭਾਈ ਜੋਰਾਂ ਸ਼ੋਰਾਂ ਤੇ। ਮੈਂ ਥੋੜ੍ਹਾ ਜਿਹਾ ਵੈਸੇ ਡੰਗਰਾਂ ਕਰਕੇ ਹਲਵਾਈ ਸਾਹਿਬ ਵੱਲ ਆਉਣ ਨੂੰ ਥੋੜ੍ਹਾ ਜਿਹਾ ਲੇਟ ਹੋ ਗਿਆ। ਫੇਰ ਆਣ ਕੇ ਤੁਹਾਨੂੰ ਪਤਾ ਦਸਤਾਰ ਦਸਤੂਰ ਵੀ ਬੰਨ੍ਹੀ ਆ ਭਾਈ, ਟਾਈਮ ਲੱਗ ਜਾਂਦਾ ਹੁੰਦਾ ਹਨਾ। ਜਿਹੜੇ ਬੰਦੇ ਸਰਦਾਰ ਆ ਉਹਨਾਂ ਨੂੰ ਪਤਾ ਵੀ ਭਾਈ ਪਹਿਲਾਂ ਦਸਤਾਰ ਸਜਾਉਣੀ ਆ। ਪਰਨਾ ਅੱਜ ਬਹੁਤ ਸੋਹਣਾ ਬੰਨ ਹੋ ਗਿਆ ਤੇ ਬੰਨਿਆ ਵੀ ਦੋ ਕੁ ਮਿੰਟ ਦੇ ਵਿੱਚ ਆ ਹਨਾ। ਆ ਜਾਓ ਫਿਰ, ਹੁਣ ਹਲਵਾਈ ਸਾਹਿਬ ਨੇ ਇੱਧਰ ਮਿਕਸੀਆਂ ਮੁਕਸੀਆਂ ਕਰਤੀਆਂ ਚਾਲੂ ਤੇ ਮਿਲਦੇ ਆ ਬਾਈ ਨੂੰ ਫਿਰ ਹਨਾ। ਤੇ ਸਬਜ਼ੀ ਦੀ ਕਟਿੰਗ ਚੱਲ ਰਹੀ ਆ, ਕਿਆ ਕੁਛ ਬਣਨਾ ਉਹ ਸਾਰਾ ਹੁਣ ਤੁਹਾਨੂੰ ਦਿਖੇ ਜਾਣਾ ਬਲੌਗਾਂ ਦੇ ਵਿੱਚ। ਆ ਜਾਓ ਮਿਲਦੇ ਆ ਜੀ ਫਿਰ ਸਾਰਿਆਂ ਨੂੰ। ਲਓ ਜੀ ਇੱਧਰ ਭਾਈ ਚੱਲ ਪਿਆ ਕੰਮ ਮਾਲਕ ਦੀ ਕਿਰਪਾ ਨਾਲ, ਪਿਆਜ਼ ਪਿਊਜ਼ਾਂ ਦੀ ਕਟਿੰਗ ਹੋ ਗਈ ਸਾਰੀ ਹਨਾ। ਤੇ ਇੱਧਰ ਛੋਲੇ ਉਬਾਲ ਲਏ ਬਾਈ ਨੇ। ਬਾਈ ਇਹ ਇਦਾਂ ਦਾ ਅੱਛਾ ਕਲਰ ਕਰਿਆ ਇਹਨਾਂ ਨੂੰ, ਮੈਂ ਕਿਹਾ ਪਤਾ ਨਹੀਂ ਕਾਲੇ ਜੇ ਕਾਹਤੇ ਪਾਣੀ ਜਾਂ ਕਾਲਾ ਹੋ ਗਿਆ ਇਹ।
ਤੜਕਾ ਚ ਮਾਮਾ।
ਉਹ ਪੀਲਾ ਹੈਗਾ।
ਤੇ ਮਿਲੋ ਜੀ ਇੱਧਰ ਪਹਿਲਾਂ ਸਾਡੇ ਹਲਵਾਈ ਸਾਹਿਬ ਨੂੰ।
ਸਤਿ ਸ਼੍ਰੀ ਅਕਾਲ ਭਾਈ ਸਾਰਿਆਂ ਨੂੰ।
ਹੋਰ ਬਾਈ ਕਾਇਮ ਆ?
ਵਧੀਆ ਵਧੀਆ ਵਧੀਆ, ਤੁਸੀਂ
ਕੰਮ ਦੀ ਨੱਠ ਭੱਜ ਪਈ ਪਈ ਆ। ਹੈਂ, ਹਾਂ, ਆਹ ਜਗ੍ਹਾ ਤਾਂ ਤੇਰੇ ਨਾਮ ਹੀ ਰਜਿਸਟਰੀ ਕਰਾ ਦੇਣੀ ਅਸੀਂ, ਐਨੀ ਐਨੀ ਕੁ ਜਗ੍ਹਾ ਦੀ ਨਾ ਦਸ ਬਾਏ ਦਸ ਦੀ, ਕਿਉਂਕਿ ਥੋੜੇ ਦਿਨਾਂ ਬਾਅਦ ਬਾਈ ਦਾ ਆਹੀ ਜਗ੍ਹਾ 'ਤੇ ਡੇਰਾ ਲੱਗੇ ਜਾਂਦਾ ਆ ਕੇ।
ਕਿਆ ਕਰੀਏ, ਸੀਜ਼ਨ ਚੱਲਦਾ ਨਾ ਹੁਣ।
ਹੈਂ, ਤੇ ਚੱਲ ਬਾਈ ਇਹ ਮਾਲਕ ਦੀ ਕਿਰਪਾ ਨਾਲ ਭਾਈ ਖੁਸ਼ੀਆਂ ਐਕਣੀ ਆਉਂਦੀਆਂ ਰਹਿਣ ਹਨਾ, ਅਸੀਂ ਐਦਾਂ ਹੀ ਪ੍ਰੋਗਰਾਮ ਕਰਦੇ ਰਹੀਏ ਤੇ ਬਾਬਾ ਰੱਖੇ ਸੁੱਖ। ਇੱਧਰ ਭਾਈ ਆ ਗਿਆ ਲਸਣ। ਲਸਣ ਬਾਈ ਫਿਰ ਮੈਂ ਘਰਾਂ ਮੈਂ ਕਿਹਾ ਹੈਗਾ ਹੀ ਆਪਣੇ ਕੋਲ।
ਹਾਂ ਠੀਕ ਆ, ਘਰ ਦਾ ਲਸਣ ਵਧੀਆ।
ਹੋਰ ਹਾਂ, ਘਰ ਦੀ
ਨਾਲੇ ਪਿੰਡਾਂ ਵਿੱਚ ਤਾਂ ਵੈਸੇ ਤਕਰੀਬਨ ਆਪਣੇ ਘਰ ਦੇ ਹੀ ਮਿਲ ਜਾਂਦਾ ਹੁੰਦਾ।
ਘਰ ਦਾ ਹੀ ਹੁੰਦਾ ਤੇ ਇਹਦੇ ਵਰਗੀ ਰੀਸ ਵੀ ਨਹੀਂ ਆ, ਦੂਏ ਮਾਨੀ ਇੰਨੀ ਗੱਲਬਾਤ ਹੈਗੀ।
ਨਾ ਨਾ, ਉਹ ਪਿਛਲੀ ਵਾਰ ਦੇਖਿਆ ਸੀ ਆਪਾਂ ਟੂਰਨਾਮੈਂਟ 'ਚ ਵਰਤਿਆ ਨਾ, ਉਹ ਐਡਾ ਸਾਲਾ ਦੂਆ ਗਿਆ, ਝੱਗੀ ਛੱਡੀ ਗਿਆ ਉਹ।
ਹਾਂ ਹਾਂ ਹਾਂ, ਝੱਗ ਜੀ ਛੱਡੀ ਜਾਂਦਾ ਉਹ, ਉਹਦੇ ਗੱਲ ਨਹੀਂ ਗੱਲ ਜੀ ਬਣਦੀ।
ਉਹ ਨੌ ਦਾ ਹੀ ਲਸਣ ਉਹ ਕਰੰਟ ਕਰੰਟ ਸਾਲੇ ਹੋਇਆ ਨਹੀਂ।
ਹਾਂ, ਅਸਲ ਕਰੰਟ ਤਾਂ ਆਹੀ ਲਸਣ ਚ ਆ। ਸਾਡੇ ਨਾ ਬਾਈ ਇੱਕ ਭਈਆ ਹੁੰਦਾ ਤਾ, ਦੇਖ ਲਾ ਤੂੰ, ਪੂਰੀ ਪੋਥੀ ਉਹ ਕੱਚੀ ਉਹ ਖਾ ਜਾਂਦਾ ਤਾ ਲਸਣ ਦੀ।
ਹੂੰ
ਉਹਨੇ ਰੋਜ਼ ਇੱਕ ਪੋਥੀ ਖਾਣੀ। ਦੇਖ ਲਾ, ਅਸੀਂ ਹੈਰਾਨ ਹੋ ਗਏ। ਮੈਂ ਭਰਾਵਾ ਮੈਂ ਖਾਧਾ ਇੱਕ ਵਾਰ, ਮਨ ਤਾਂ ਬਹੁਤ ਕੌੜਾ ਲੱਗਿਆ ਉਹਦਾ, ਵਾਲਾ ਐਂ ਖਾਂਦਾ ਤਾ ਜਿੱਦਾਂ ਬਦਾਮ ਖਾਂਦੇ ਹੁੰਦੇ। ਉਹ ਕਹਿੰਦਾ ਬਾਈ ਨੇਪਾਲ ਦਾ ਤਾਂ ਉਹ ਕਹਿੰਦਾ ਸਾਡੇ ਤਾਂ ਕਹਿੰਦਾ ਸਾਰੇ ਹੀ ਖਾਂਦੇ, ਕਹਿੰਦਾ ਨਾ ਸਾਡੇ ਗੋਡਾ ਦੁਖੇ ਨਾ ਸਾਡੇ ਮੋਢਾ ਦੁਖੇ ਕਿਸੇ ਦਾ।
ਬਾਏ ਵੱਧਦੀ ਫਿਰ
ਹਾਂ, ਗੱਲ ਵੀ ਸਹੀ ਹੈ ਯਾਰ। ਆਪਣੇ ਲੋਕ ਨਾ ਇਹ ਇਹ ਚੀਜ਼ਾਂ ਜਿਹੜੀਆਂ ਖੁਰਾਕਾਂ ਛੱਡ ਗਏ,
ਕੱਢ ਕੇ ਬਰਗਰ ਬੀਜਿਆਂ ਲੱਗ ਗਏ।
ਰੇਡੀ ਹਾਂ ਬਰਗਰ ਪੀਜ਼ਿਆਂ ਪਰ ਆ ਗਏ, ਰੈਡੀਮੇਡ ਸੌਦੇ ਹੋ ਗਏ, ਤਾਂ ਹੀ ਹੁਣ ਬਾ ਕਿਸੇ ਨੂੰ ਬਾਏ ਹੋ ਜਾਂਦੀ, ਕਿਸੇ ਨੂੰ ਕੁਛ ਹੋ ਜਾਂਦਾ। ਤੇ ਸਮਾਨ ਭਾਈ ਆਪਾਂ ਨੇ ਸਾਰਾ ਬਾਈ ਨੂੰ ਲਿਆਣ ਕੇ ਦੇਤਾ। ਤਾਂ ਇੱਧਰ ਟਮਾਟਰ ਕਰਤੇ ਬਾਈ ਨੇ ਰੈਡੀ, ਆ ਪਏ ਨਿੰਬੂ, ਇਹਦੇ 'ਚ ਕਿਆ ਏ, ਮੈਦਾ, ਤੇ ਆਹ ਮਿਕਸੀ ਮੁਕਸੀ ਕਰੇ ਲਿਆ ਬਾਈ ਨੇ ਸਮਾਨ ਸਾਰਾ, ਮਸਾਲੇ ਮਸੂਲੇ ਸਾਰੇ।
ਮੈਦਾ
ਮਸਾਲੇ ਦੀਆਂ ਪਤੰਦਰ ਨੇ ਬੜੀਆਂ ਹੀ ਡੱਬੀਆਂ ਦੇ ਦਿੱਤੀਆਂ, ਮੈਂ ਕਿਹਾ ਛੋਟੀਆਂ ਨਹੀਂ।
ਇੱਕ ਦਿੱਤੀ ਛੋਟੀ, ਬਾਕੀ ਤਾਂ ਬੜੀਆਂ ਨੇ।
ਹਾਂ, ਸਾਰੀਆਂ ਹੀ ਬੜੀਆਂ ਹੀ ਆ ਯਾਰ, ਛੋਟੀ ਤਾਂ ਕੋਈ ਵੀ ਨਹੀਂ ਦਿੱਤੀ। ਆਪਣੇ ਹੁਣ ਇੰਨਾ ਲੱਗਣਾ ਨਹੀਂ ਹੈ ਕਿਉਂਕਿ ਪ੍ਰੋਗਰਾਮ ਆਪਣੇ ਹੈਗਾ ਪੰਦਰਾਂ ਕੁ ਬੰਦਿਆਂ ਦਾ। ਦੱਸ, ਸਾਰੇ ਹੀ ਮਸਾਲੇ ਜ਼ਿਆਦਾ ਹੀ ਆ। ਚੱਲ ਦੇਖੀ ਜਾਉਂਗੇ ਹੁਣ, ਕੋਈ ਨਹੀਂ, ਜਿਹੜੇ ਬਚ ਗਏ ਕਿਤੇ ਫੇਰ ਕੰਮ ਆ ਜਾਏ।
ਇੱਕ ਵੀ ਸੂਜੀ ਰਹਿ ਗਈ ਸੀ।
ਸੂਜੀ ਰਹਿ ਗਈ, ਸੂਜੀ ਮੈਂ ਲਿਆਉਣਾ ਬਾਈ, ਕੋਈ ਨਾ ਜਾ ਕੇ।
ਹਾਂ, ਇਹ ਲਿਆ ਦੇ ਮੁੰਡਾ ਬਾਈ।
ਹਾਂ ਹਾਂ ਹਾਂ, ਸੂਜੀ ਫੜ ਲਿਆਉਂਦੇ, ਕੋਈ ਨਹੀਂ ਜਾ ਕੇ। ਤੇ ਆਪਣੇ ਛੋਲੇ ਭਾਈ ਹੁਣ, ਛੋਲੇ ਦਾ ਮੈਂ ਕਹਿੰਦਾ ਹੋ ਗਏ ਬਾਈ ਰੈਡੀ ਹਨਾ, ਬਾ ਗਰੇਵੀ ਉਹ ਲਾਉਣੀ।
ਛੋਲੇ ਤਿਆਰ ਹੈ। ਹੂੰ ਹੂੰ ਬਸ ਲੱਗੀ ਉਹ ਵੀ ਤਿਆਰੀ ਕਰਨ।
ਚੱਲ ਭਾਈ ਗਰੇਵੀ ਦੀ ਹੈ, ਠੀਕ ਆ।
ਪਤੀਲਾ ਧੋ ਰਿਹਾ ਬੰਦਾ
ਤੇ ਉੱਧਰ ਭਾਈ ਚੱਲ ਰਿਹਾ ਕੰਮ ਹੁਣ, ਪਤੀਲੇ ਪਤੂਲੇ ਬਾਈ ਇਹਨਾਂ ਨੂੰ ਲਿਆਉਣ ਤੇ ਤੇ ਪਹਿਲਾਂ ਹੀ
ਮੇਰਾ ਤੜਕਾ ਸ਼ੁਰੂ ਆ ਹੁਣ।
ਚੱਕ ਦੇ ਫੱਟੇ ਬਾਈ, ਤੜਕਾ ਸ਼ੁਰੂ ਆ। ਹਾਂ, ਤੂੰ ਕੀ ਕਰਦੀ ਫਿਰਦੀ?
ਮੈਂ ਤੁਹਾਡੇ ਰਾਸ਼ਨ ਪਾਣੀ ਦਾ ਸਮਾਨ ਕਰ ਰਹੀ ਹਾਂ।
ਅੱਛਾ ਅੱਛਾ, ਠੀਕ ਆ।
ਖਿਚੜੀ ਧਰੀ ਹੋਈ ਆ।
ਆ ਵੀ ਟਮਾਟਰ ਪਏ ਆ ਬਾਈ, ਇਹਦੀ ਵੀ ਗਰੇਵੀ ਬਣਾਉਣੀ ਆ।
ਹੈ।
ਆਹ ਟਮਾਟਰ ਨਾ ਉਹ ਮਿਕਸੀ ਕਰਨੇ ਇਹ ਵੀ।
ਟਮਾਟਰ ਮਿਕਸੀ ਕਰਕੇ ਪਾ ਦੇਣੇ।
ਅੱਛਾ, ਗਰੇਵੀ ਚ ਪੈਣੇ ਹਨਾ ਇਹ।
ਹਾਂ ਹਾਂ, ਕੱਟੇ ਨੂੰ ਟਾਈਮ ਲੱਗ ਜਾਂਦਾ, ਇੱਧਰ ਛੇਤੀ ਹੋ ਜਾਊਗਾ।
ਆ ਜਲਦੀ ਹੋ ਜਾਂਦਾ ਕੰਮ। ਠੀਕ ਆ ਠੀਕ ਆ। ਆਲੂਆਂ ਦੀ ਤਾਂ ਨਹੀਂ ਆਪਾਂ ਨੂੰ ਲੋੜ, ਆਲੂ ਆਲੂ ਪਏ ਆ ਵੈਸੇ, ਆ ਕੱਟਾ ਜੇ ਲੋੜ ਹੋਈ।
ਨਾ ਨਾ, ਆਲੂ ਹੋ ਜਾਣਾ।
ਹੁਣ ਹੋਏ ਹਲਵਾਈ ਸਾਹਿਬ ਗਰਮ, ਖੋਲਤੀਆਂ ਜੈਕਟਾਂ ਹੁਣ ਹੈ, ਚੱਕ ਦਿਆਂਗੇ ਹੁਣ ਫੱਟੇ ਬਾਈ ਕਹਿੰਦਾ। ਜਿਉਂ ਜਿਉਂ ਕੰਮ ਚੱਲੀ ਜਾਂਦਾ, ਜਿਉਂ ਜਿਉਂ ਗਰਮੀ ਆਈ ਜਾਂਦੀ।
ਹਾਂ ਹਾਂ,
ਅਸਲ 'ਚ ਠੰਡ ਹੈਗੀ ਆ ਬਾਈ ਵਿਹਲੇ ਬੰਦੇ ਨੂੰ ਇਹ, ਜਿਹੜਾ ਬੰਦਾ ਕੰਮ ਕਾਰ ਕਰਦਾ ਉਹਦੇ ਵਾਸਤੇ ਕੋਈ ਠੰਡ ਨਹੀਂ। ਆ ਦੇਖ ਲੈ ਬਾਈ ਨੇ ਖੋਲਤੀ ਜੈਕਟ, ਬਾਹਾਂ ਵੀ ਚੜਾ ਲੀਆਂ ਉੱਪਰ ਨੂੰ।
ਕੰਮ 'ਚ ਨਾ ਹਨੇਰੀ ਨਾ ਤੂਫਾਨ ਦੇਖਿਆ ਜਾਂਦਾ।
ਹਾਂ, ਆ ਵੀ ਗੱਲ ਠੀਕ ਆ ਬਾਈ ਦੀ, ਕੰਮ 'ਚ ਨਾ ਹਨੇਰੀ ਨਾ ਤੂਫਾਨ, ਆਪਣਾ ਸਿਰਫ ਕੰਮ ਦੇਖੋ। ਲੈ ਭਾਈ ਚੱਲ ਵੀ ਭੱਠੀ ਆਪਣੀ ਮਾਲਕ ਦੀ ਕਿਰਪਾ ਨਾਲ।
ਉਹ ਖੋਲਿਆ ਬਾਈ ਨੇ ਖਜ਼ਾਨਾ। ਲਓ ਜੀ, ਆ ਗਿਆ ਖਰਚਣਾ, ਝਾਮ ਝਰਨੀਆਂ, ਪਾਣੀ ਮਾਰ ਲਈ ਮੇਰਾ ਵੀਰ ਹਨਾ। ਰਿਫਾਈਂਡ ਤਾਂ ਬਾਈ ਆਪਣੇ ਕੋਲ ਪਹਿਲਾਂ ਹੀ ਪਿਆ ਤਾਂ ਬਚਿਆ ਵਾ, ਜਦ ਆਪਾਂ ਟੀਨ ਲਿਆਏ ਤੇ ਚੱਕ ਕੇ ਰਿਫਾਈਂਡ ਦਾ ਆਪਣਾ ਉਹਦੇ ਗਲੇ ਸਰ ਜਾਣਾ। ਦੇਖ ਲਾ ਤੂੰ ਸੌਦੇ ਜਦ ਪਵਾਏ ਮੈਂ ਕੱਲ, ਜਦ ਰਿਫਾਈਂਡ ਤਾਂ ਤੁਸੀਂ ਤਾਂ ਲਿਖਿਆ ਹੋਇਆ ਤਾ। ਇਹ ਭਾਈ ਚੱਲ ਰਿਹਾ, ਪਿਆਜ਼ ਪਿਊਜ਼ ਸ਼ੀਰ ਹੋ ਰਹੇ ਆ। ਇੱਧਰ ਧਰਤੇ ਬਾਈ ਨੇ ਛੋਲੇ। ਵਾਹ, ਕਿਆ ਬਾਤ ਹੈ। ਮਟੀਰੀਅਲ ਸਾਰਾ ਜੋਰਾਂ ਸ਼ੋਰਾਂ ਤੇ ਚ- ਚੱਲਿਆ ਜਾ ਰਿਹਾ। ਆਹ ਲਾਲ ਬੈਗ ਦਾ ਕਮਾਲ ਆ ਜਿੰਨਾ ਵੀ ਹੈਗਾ ਹੈ ਬਾਈ, ਲਾਲ ਬੈਗ ਦਾ ਕਮਾਲ ਆ ਸਾਰਾ ਇਹ।
ਉੱਚੇ ਨਿਕਲਦੇ ਸੱਪ।
ਉਹਦੇ ਚ ਸੱਪ ਨਿਕਲਦੇ ਆ। ਵੀ ਯਾਰ ਠੀਕ ਬਣਾ ਲਿਆ ਬਾਈ ਸਿਸਟਮ ਜਿਹਾ ਚੀਰਨੇ ਨੂੰ ਹਨਾ, ਲੱਕੜ ਦਾ।
ਇਹਦਾ ਪਲਾਸਟਿਕ ਦੇ ਬਣੇ ਵੀ ਆਉਂਦੇ ਆ।
ਅੱਛਾ ਯਾਰ, ਆ ਫਿਰ ਵੀ ਚੱਲ ਇਹਦਾ ਆਏ ਆ, ਜਿੱਥੇ ਮਰਜੀ ਇਹਨੂੰ ਰੱਖ ਕੇ ਆਪਣਾ ਯੰਤਰ ਭਾਈ। ਲੈ ਜੀ, ਸਾਡੇ ਵਰਗਿਆਂ ਨੇ ਘੰਟਾ ਲਾਉਣਾ ਤਾਂ ਆ ਮਿੰਟ ਦੋ ਲਾਉਣੇ ਬਾਈ ਨੇ, ਕਰਤਾ ਕੰਮ ਗੋਲ ਸਾਰਾ।
ਅੱਜ ਆਪਣਾ ਲਿਆਂਦੇ ਬੰਦਾ ਨਵਾਂ, ਬਣਾਉਣਗੇ ਭਟੂਰੇ।
ਹੂੰ ਇਹ ਬਾਈ ਭਟੂਰਿਆਂ ਦਾ ਮਾਹਰ ਆ।
ਹੈ ਪੂਰਾ।
ਠੀਕ ਆ, ਠੀਕ ਆ, ਚੱਕ ਦਿਆਂਗੇ ਫੱਟੇ ਹੈ। ਪਿਆਜ਼ਾਂ ਦਾ ਬਾਈ ਸਰਜੂ ਕਿ ਹੋਰ ਲਿਆਵਾਂ?
ਬਸ ਬਸ।
ਦਾਣਾ ਬਹੁਤ।
ਸਰ ਬਹੁਤ ਆ ਨਾ। ਦੇਖੀ ਬਾਈ ਕੱਢ ਲੈਣੇ ਹੈਂ,
ਉਹ ਪੀਪਾ ਚੱਕ ਲਿਆਉਣਾ, ਪੀਪਾ। ਪੀਪਾ।
ਗੱਡੀ ਕੱਢ ਲੈਣ ਦੇ ਪਹਿਲਾਂ ਮੜੀ।
ਦੁੱਧ ਵਾਲੀ ਗੱਡੀ।
ਹਾਂ, ਦੁੱਧ ਵਾਲੀ ਗੱਡੀ।
ਦੁੱਧ ਵਾਲੀ ਗੱਡੀ ਚੱਲੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਭਾਈ ਅੱਜ ਬਾ ਹਾਂਜੀ ਠੀਕ ਆ ਜੀ।
ਹੋਰ ਭਾਈ, ਠੀਕ ਠਾਕ ਆ ਤੁਸੀਂ?
ਅੱਜ ਡਿਊਟੀ ਲੱਗ ਗਈ ਦੁੱਧ ਵਾਲੀ ਬਾਈ ਦੀ। ਤੇ ਇਹਦੇ ਬਾਅਦ ਅੱਡਾ ਲਾ ਲਈ, ਉਹ ਪਿਆ ਸਾਹਮਣੇ। ਉਹ ਜੀ ਕਰਤਾ ਬਾਈ ਨੇ ਕੰਮ ਸ਼ੁਰੂ ਹੈ। ਇੱਧਰ ਚੱਲ ਰਹੀ ਆ ਹੁਣ ਮਿਕਸੀ। ਕਿਆ ਬਾਤ ਹੈ, ਕਿਆ ਬਾਤ ਹੈ। ਇਹ ਆ ਲੈ, ਚੱਕ ਤੇ ਫਟੇ, ਬਣਾਤੀ ਚਟਣੀ।
ਬਾਈ ਮੈਂ ਕਹਿੰਦਾ ਜੇ ਕਿਸੇ ਕੋਲ ਮਤਲਬ ਪੰਗਾ ਲੈਣਾ ਹੋਵੇ ਨਾ, ਢਾਹ ਕੇ ਸਾਲਾ ਅੱਖਾਂ ਮਾ ਆਹ ਚੀਜ਼ ਪਾ ਦੇ। ਆਹ ਦੇਖੋ ਬਾਈ, ਕਿਆ ਖਤਰਨਾਕ ਚੀਜ਼ ਆ ਇਹ, ਨਰੀਆਂ ਹੀ ਮਿਰਚਾਂ ਹੈਂ। ਵਾਹ ਜੀ ਵਾਹ, ਕਰਤੀਆਂ ਗ੍ਰਾਈਂਡ ਬਾਈ ਨੇ। ਤਿਆਰੀ ਹੋ ਗਈ ਆਪਣੀ ਭਾਈ ਪੂਰੀ, ਮਹਾਰਾਜ ਦੀ ਕਿਰਪਾ ਨਾਲ ਕੰਮ ਚੱਲ ਰਿਹਾ ਜੋਰਾਂ ਸ਼ੋਰਾਂ ਤੇ। ਲਓ ਜੀ, ਵੈਸੇ ਫਾਇਦਾ ਤਾਂ ਬਹੁਤ ਆ ਯਾਰ ਮਸ਼ੀਨਰੀ ਦਾ, ਹਨਾ। ਕਿੰਨੀ ਦੇਰ ਲੱਗਣੀ ਤੀ, ਦੋ ਮਿੰਟ ਲੱਗੇ, ਨੇਰੀ ਠਾਲਤੀ। ਲਓ ਜੀ, ਤੜਕੇ ਵਾਲਾ ਕੰਮ ਹੋ ਗਿਆ ਭਾਈ ਸ਼ੁਰੂ। ਹੁਣ ਲੱਗੇ ਬਣਨ ਛੋਲੇ। ਤੇਲ ਆ ਗਿਆ ਬੱਚਾ। ਇੱਧਰ ਪਿਆਜ਼ ਹੋ ਗਏ। ਪਿਆਜ਼ ਬਾਈ, ਸਲਾਦ ਤਾਂ ਨਹੀਂ ਲੋੜ ਬਾਈ ਸਲਾਦ ਦੀ? ਕਿਆ ਕੱਟਣਾ?
ਹਾਂ, ਸਲਾਹ ਕੱਟਾਂਗੇ।
ਕੱਟਣਾ ਹਨਾ। ਖੀਰੇ ਹੈਗੇ ਲਿਆਂਦੇ ਵੇ, ਮੂਲੀ ਵੀ ਹੈਗੀ ਆ ਘਰ ਦੀ, ਉਹ ਮੂਲੀ ਕੱਟ ਲਾਂਗੇ ਥੋੜੀ ਜਿਹੀ, ਤੇ ਇਹ ਦੋ ਚਾਰ ਪਿਆਜ਼ ਕੱਟ ਲਾਂਗੇ, ਸਲਾਦ ਬਣ ਜਾਣਾ।
ਠੀਕ ਹੈ। ਹੂੰ ਹੂੰ
ਗਰੇਵੀ ਗਰੋਵੀ ਵੀ ਸਾਰੀ। ਪਨੀਰ ਵੀ ਫਾੜਨਾ ਤਾਂ ਬਾਈ ਹਜੇ
ਠੀਕ ਹੈ,
ਹੈਂ। ਪਨੀਰ ਜਿਹੜਾ ਆਪਾਂ ਨੇ ਵਿੱਚ ਪਾਉਣਾ ਨਾ, ਉਹ ਆਪਣਾ ਹੀ ਫਾੜ ਲੈਣਾ, ਠੀਕ ਨੀ?
ਠੀਕ ਹੈ, ਕੋਈ ਗੱਲ ਨਹੀਂ।
ਹਾਂ, ਚਾਹੇ ਕਿਲੋ ਬਣੇ ਚਾਹੇ ਦੋ ਕਿਲੋ, ਸਾਰਾ ਹੀ ਸੜ ਦੇਣਾ ਵਿੱਚ। ਪੈ ਗਏ ਭਾਈ ਪਿਆਜ਼।
ਜਦੋਂ
ਆ ਕਿਆ ਆ ਗਿਆ? ਜਵੈਣ, ਜਵੈਣ, ਜੀਰਾ। ਪਿਆਜ਼ਾਂ ਦੀ ਕਟਿੰਗ ਬਾਈ ਬਹੁਤ ਟੌਪ ਦੀ ਕਰੀ ਐ ਨਾ, ਬਰੀਕ ਬਰੀਕ।
ਉਹ ਛੇਤੀ ਹੋ ਜੂਗੇ। ਮੈਂ ਕਿਹਾ ਕਾਹਨੂੰ ਗਰੇਵੀ ਦੂਈ ਦੂਈ ਬਣਾਉਣੀ, ਸਿੱਧੀ ਬਣਾ ਦੂੰਗਾ।
ਹਾਂ, ਆ ਦੂਈ ਗਰੇਵੀ।
ਪਹਿਲਾਂ ਆਪਾਂ ਨੂੰ ਉਬਾਲਣੇ ਪੈਣੇ ਤੇ ਫਿਰ ਠੰਡੇ ਕਰਕੇ ਮਿਕਸੀ ਕਰਨੇ ਪੈਣੇ, ਤੇ ਹੁਣ ਸਿੱਧੇ ਹੀ ਬਣ ਜਾਣੇ।
ਹਾਂ, ਹੁਣ ਸਿੱਧੇ ਹੀ ਬਣ ਜਾਣੇ। ਹਾਂ, ਇਹ ਵੀ ਗੱਲ ਆ। ਇਹ ਮਤਲਬ ਜਿਹੜੇ ਫੇਰ ਮਿਕਸੀ ਕਰਦੇ ਪਹਿਲਾਂ ਵਾਲਣੇ ਪੈਂਦੇ ਬਾਈ, ਹੈਂ?
ਇਹ ਪਹਿਲਾਂ ਤੇਲ 'ਚ ਫਰਾਈ ਕਰਨੇ ਪੈਂਦੇ ਆ, ਫਿਰ ਟਮਾਟਰ ਪਾਉਣੇ ਪੈਂਦੇ ਆ।
ਹਾਂ, ਪਿਛਲੀ ਵਾਰ ਕਰੇ ਤੇ ਆਪਾਂ ਨੇ। ਹਾਂ, ਜੇ ਇਦਾਂ ਬਰੀਕ ਕਟਿੰਗ ਕਰਨੀ ਆ ਫੇਰ ਸਿੱਧੇ ਹੀ।
ਬਰੀਕ ਕਟਿੰਗ ਕਰਕੇ ਸਿੱਧੇ ਗਰੇਵੀ ਬਣ ਜਾਣੀ ਹੈ।
ਇਹ ਵੀ ਠੀਕ ਆ ਯਾਰ। ਆ ਆ ਗਏ ਭਾਈ।
ਇੱਕੇ ਕੰਮ ਨੂੰ ਸਿੱਧੀ ਸੋਚ ਹੀ ਠੀਕ ਰਹਿੰਦੀ ਹੈ।
ਹਾਂ, ਠੀਕ ਆ, ਠੀਕ ਆ। ਲਸਣ ਵੀ ਫੇਰ ਮਿਕਸੀ ਉਹ ਕਰਤਾ। ਲਸਣ ਵੀ ਭਾਈ ਪੇਸਟ ਬਣਾਤਾ ਲਸਣ ਦਾ। ਹਾਂ, ਮਸਾਲੇ ਮਿਕਸੇ ਕਰਤੇ ਸਾਰੇ ਫੇਰ, ਹੈਂ। ਕਿਆ ਬਾਤ ਹੈ। ਸਾਰਾ ਕੁਝ ਬਾਈ ਕਹਿੰਦਾ ਇੱਕੇ ਜਗ੍ਹਾ ਘਾਣਾ ਰਲਾ ਦੇਣਾ। ਲਓ ਜੀ, ਆ ਗਈ ਕਸਤੂਰੀ ਮੇਥੀ।
ਇਹ ਕਿਆ ਚੀਜ਼ ਹੈ ਬਾਈ?
ਹਿੰਗ।
ਹਿੰਗ। ਹਿੰਗ ਦੀ ਖੁਸ਼ਬੂ ਦੇਖ ਲਾ ਹੈਂ।
ਚਣੇ ਸਪੈਸ਼ਲ ਪੈਂਦੀ ਹੈ।
ਅੱਛਾ, ਚਣੇ ਦਾ ਸਵਾਦ ਇਹਦੇ ਗਲੇ ਬਣਦਾ ਹੈ।
ਕੜੀ ਹੋ ਗਈ, ਛੋਲੇ ਹੋ ਗਏ।
ਹੈਂ ਲਓ ਭਾਈ, ਹੋ ਗਿਆ ਕੰਮ ਸਾਰਾ ਓਕੇ। ਚੱਲ ਰਿਹਾ ਹੁਣ ਖੌਂਚਾ। ਲਓ ਭਾਈ, ਇੱਕ ਪਾਸੇ ਹੁਣ ਚੱਲ ਪਿਆ ਸਲਾਦ ਦਾ ਕੰਮ ਤੇ ਖੀਰਾ ਕਰ ਦੇਣਾ ਹੈ ਬਾਈ।
ਜ਼ਿਆਦਾ ਹੀ ਛੋਲੇ 'ਚ ਪੈ ਜਾਣੇ, ਛੋਲਿਆਂ 'ਚ ਪੈਣੇ, ਛੋਲਿਆਂ 'ਚ।
ਅੱਛਾ, ਛੋਲਿਆਂ 'ਚ ਪੈਣੇ, ਮੈਂ ਤਾਂ ਕਿਹਾ ਗੋਲ ਗੋਲ ਕਰਦਾ, ਮੈਂ ਕਿਤੇ ਸਲਾਦ ਆ।
ਨਾ ਨਾ।
ਠੀਕ ਆ, ਇਹ ਛੋਲਿਆਂ 'ਚ ਐਦਾਂ ਮਤਲਬ ਗੋਲ ਕੱਟ ਕੇ ਪਾਉਣੇ ਆ।
ਹੂੰ ਇਹਨੂੰ ਕਹਿੰਦੇ ਲੱਛਾ।
ਲੱਛਾ।
ਹੂੰ ਐ ਖੋਲ ਕੇ ਫਿਰ
ਅੱਛਾ ਅੱਛਾ, ਐਦਾਂ ਖੋਲ ਲੈਣੇ ਇਹ, ਜਿੱਦਾਂ ਲੱਛੇ ਪਰੌਂਠੇ ਹੁੰਦੇ ਆ।
ਹੂੰ ਸਾਰੇ ਖੋਲ ਦੇਣੇ ਆ। ਹੂੰ ਇਹਨੂੰ ਲੱਛਾ ਪਿਆਜ਼ ਕਹਿੰਦੇ ਆ।
ਠੀਕ, ਲੱਛਾ ਪਿਆਜ਼, ਇਹ ਵੀ ਯਾਰ ਅੱਜ ਪਤਾ ਲੱਗਿਆ। ਦੱਸ, ਲੱਛਾ ਪਿਆਜ਼ ਵੀ ਹੁੰਦਾ ਭਾਈ ਐਦਾਂ। ਆਹ ਦੇਖੋ, ਲਓ ਜੀ, ਗੋਲ ਕੱਟ ਕੇ ਪਿਆਜ਼ ਨੂੰ ਬਾਅਦ ਵਿੱਚ ਕੱਲਾ ਕੱਲਾ ਕਰ ਦੇਣਾ, ਇਹਨੂੰ ਕਹਿੰਦੇ ਲੱਛਾ ਪਿਆਜ਼। ਪਿਆਜ਼ ਸਾਰੇ ਜੇ ਹੁਣ ਭੁੱਖਾਂ ਜਿਹੀਆਂ ਆਉਣ ਲੱਗ ਗਈਆਂ ਗੁਰਿੰਦਰ ਬਾਈ, ਹੁਣ ਮੌਸਮ ਇਹੋ ਜਿਹਾ ਹੋ ਗਿਆ ਨਾ।
ਹਾਂ, ਸੇਮ ਆ।
ਹਾਂ, ਮੈਂ ਦੇਖੇ ਤਾਂ ਬਥੇਰੇ, ਮੈਂ ਕਿਹਾ ਬਿਨਾਂ ਭੁੱਖਾਂ ਜਿਹੀਆਂ ਦੇ ਮਿਲ ਜਾਣ, ਪਰ ਸਾਰੀਆਂ ਵਿੱਚੇ ਤੇ ਯਾਰ, ਮਾੜੀਆਂ ਮੋਟੀਆਂ ਤਾਂ ਹੈਗੀਆਂ ਹੀ ਆ।
ਚੱਲ ਆਪਣਾ ਨਵਾਂ ਪਿਆਜ਼ ਆ ਜਾਣਾ
ਹੁਣ ਚੱਲ ਪਾਉਣਾ ਵੈਸੇ ਤਾਂ ਪਿਆਜ਼ ਦਾ।
ਅੱਜ ਕੱਲ੍ਹ ਨਾਜ਼ੁਕ ਤੇ
ਹੂੰ ਇੱਧਰ ਆਪਣੇ ਪਿਆਜ਼ ਵੀ ਭਾਈ ਹੋ ਗਏ ਰੈਡੀ। ਹੂੰ ਥੋੜ੍ਹਾ ਜਿਹਾ ਸੇਕਾ ਹੋਰ ਲੱਗਣਾ ਹਜੇ ਬਾਈ,
ਬਰਾਊਨ ਜਿਹੇ ਹੋ ਜਾਣ।
ਬਰਾਊਨ ਜੇ ਹੋਏ ਤੇ ਫੇਰ ਬਣੂ ਗੱਲ। ਨਿੰਬੂ ਵੀ ਬਾਈ ਇਹਦੇ 'ਚ ਪੈਣੇ ਫਿਰ
ਹਾਂਜੀ ਹਾਂਜੀ, ਨਿੰਬੂ ਵੀ ਪੈਂਦੇ ਆ ਫਲੇਵਰ ਵਾਸਤੇ।
ਫਲੇਵਰ ਵਾਸਤੇ। ਹੈਂ, ਇਹਨਾਂ ਦੇ ਆਪਣਾ।
ਹੂੰ ਨਿੰਬੂ ਦੇ ਜਿਹੜੇ ਆ ਛਿਲਕੇ ਹੁੰਦੇ ਨਾ, ਇਹ ਸਭ ਤੋਂ ਟੌਪ ਹੁੰਦੇ ਫਲੇਵਰ ਵਾਸਤੇ।
ਅੱਛਾ,
ਇਹ ਚਾਈਨੀਜ਼ ਆਈਟਮ 'ਚ ਇਹਨੂੰ ਕੱਦੂਕਸ ਕਰਕੇ ਪਾਇਆ ਜਾਂਦਾ, ਛਿਲਕੇ ਛਿਲਕੇ ਨੂੰ,
ਕੱਲੇ ਛਿਲਕੇ ਨੂੰ।
ਛਿਲਕੇ ਨੂੰ ਹੀ।
ਕਮਾਲ ਆ ਯਾਰ ਇਹ ਵੀ ਬਾਈ, ਇਹ ਦੇਖ ਲੈ ਹਰੇਕ ਬੰਦੇ ਕੋਲ ਆਪਣਾ ਆਪਣਾ ਗੁਣ ਆ। ਇਹ ਵੀ ਚੀਜ਼ਾਂ ਬਾਈ ਤੇ ਸਿੱਖਣ ਨੂੰ ਮਿਲੀਆਂ
ਜ਼ਿਆਦਾ ਕਰਕੇ ਨੇਪਾਲ ਵਾਲਿਆਂ 'ਚ
ਨੇਪਾਲ ਵਾਲਿਆਂ 'ਚ। ਹੈਂ,
ਉਹ ਇਹ ਸਾਰੀ ਆਈਟਮ ਇਹੀ ਤਿਆਰ ਕਰਦੇ ਆ।
ਹਾਂ ਬਾਈ ਨੇਪਾਲ ਦਾ ਏ?
ਉਹ ਹੋਟਲ ਹੋਟਲ ਲੈਣ ਦਾ ਐਕਸਪੀਰੀਅੰਸ ਹੈਗਾ। ਹਾਂ।
ਅੱਛਾ, ਬਾਈ ਨੇਪਾਲ ਦਾ ਏ। ਰਹਿੰਦਾ ਕਿੱਥੇ?
ਮਾੜਾ ਧਨੀਆ।
ਉਹ ਵਾਹ ਵੀ ਵਾਹ, ਫਿਰ ਤਾਂ ਮੇਰੇ ਸਹੁਰਿਆਂ ਦੇ ਪਿੰਡ ਤੇ ਆਇਆ ਵਾ ਯਾਰ ਤੂੰ।
ਹਾਂਜੀ ਹਾਂਜੀ।
ਉੱਥੇ ਆਪਣਾ ਮਕਾਨ ਬਣਾਇਆ ਜੀ।
ਅੱਛਾ ਅੱਛਾ ਅੱਛਾ, ਉੱਥੇ ਆਪਣਾ ਮਕਾਨ ਬਣਾਇਆ ਚੱਲੀਆਂ 'ਚ ਕਿ ਮਾਲਾਂ 'ਚ?
ਮਾਲਾ 'ਚ ਜੀ।
ਮਾਲਾਂ 'ਚ,
ਹਾਂਜੀ।
ਮਾਲਾ ਨਹੀਂ ਝੱਲੀਆਂ ਤੁਹਾਡਾ ਇੱਧਰ ਹੈ।
ਠੀਕ ਆ ਠੀਕ।
ਇਹ ਮਾਲਾ ਪੈਂਦੀ ਹੈ।
ਇੱਧਰ ਵਾਲਾ ਤਾਂ ਮਾਲਾਂ ਫਿਰ।
ਮਾਲਾ ਮਾਲਾ ਚ
ਹਾਂ, ਦੇਖੀ ਬਾਈ, ਤੂੰ ਵੀ ਉਲਝਿਆ ਫਿਰਦਾ। ਨਾ ਨਾ ਠੀਕ ਆ। ਮਾਲਾਂ ਕਿੱਥੇ ਕਿਨੂੰ ਬਣਾਇਆ ਘਰ?
ਆਪਣਾ ਟੋਬੇ ਦੇ ਬੈਕ ਸਾਈਡ ਹੈ ਜੀ।
ਟੋਬੇ ਦੇ ਬੈਕ ਸਾਈਡ। ਠੀਕ ਆ ਠੀਕ ਆ। ਮਾਲਾ ਮੇਰੇ ਸਹੁਰੇ ਆ ਯਾਰ।
ਅੱਛਾ ਜੀ।
ਹਾਂ, ਤੇ ਉੱਥੇ ਵੀ ਹੁਣ ਵਿਆਹ ਤਾਂ ਵਿਆਹ ਭੁਗਤਾ ਕੇ ਹਟੇ ਆ। ਵਿਆਹ ਕਰਕੇ ਹੀ ਥੋੜਾ ਜਿਹਾ ਪ੍ਰੋਗਰਾਮ ਸਾਡਾ ਲੇਟ ਹੋ ਗਿਆ, ਨਹੀਂ ਤਾਂ ਜਨਮ ਦਿਨ ਤਾਂ ਵੈਸੇ ਲੰਘੇ ਨੂੰ ਹੋ ਗਿਆ ਟਾਈਮ ਜਿਹੜਾ ਆਪਾਂ ਅੱਜ ਮਨਾਉਣਾ ਗੁੜੀਆ ਦਾ, ਪਰ ਅਸੀਂ ਵਿਆਹ 'ਚ ਉਲਝੇ ਹੋਏ ਤੇ ਥੋੜ੍ਹੇ ਜਿਹੇ। ਬਣਾਤੀ ਬਾਈ ਨੇ ਗੱਲਬਾਤ ਭਾਈ ਨਿੰਬੂਆਂ ਦੀ, ਲੱਛੇ ਪਿਆਜ਼ ਤੇ ਨਿੰਬੂ। ਇਹ ਹੁਣ ਇਦਾਂ ਸਾਫ਼ ਤੇ ਹੀ ਸੁੱਟ ਦੇਣੇ ਉਹਦੇ 'ਚ, ਛੋਲਿਆਂ 'ਚ।
ਹਾਂਜੀ, ਸਾਫ ਬਿਲਕੁਲ। ਹਾਂਜੀ ਹਾਂਜੀ।
ਠੀਕ ਆ, ਚਲੋ ਵਧੀਆ ਭਾਈ। ਪਿਆਜ਼ਾਂ ਨੇ ਬਹੁਤ ਟਾਈਮ ਲੈ ਲਿਆ ਬਾਈ। ਹੈਂ
ਹੂੰ
ਭਾਈ, ਲਓ ਜੀ, ਗਰੇਵੀ ਗਰੂਵੀ ਸਾਰੀ ਪੈ ਗਈ, ਹੁਣ ਲੱਗੇ ਛੋਲੇ ਪੈਣ ਵਿੱਚ।
ਗੱਲ ਕਰੀ ਦੁਬਾਰੇ
ਕਲਰ ਫੇ ਬਾਈ ਚਾਹ ਪੱਤੀ ਨਾਲੇ ਦੇਤਾ
ਹੋਰ
ਮੌਕੇ 'ਤੇ, ਫੇ ਕੰਮ ਚਲਾਉਣਾ ਪੈਂਦਾ ਹੈ।
ਹੋਰ ਕਿਆ ਕਰੀਏ,
ਕਿਆ ਲਿਖਿਆ ਵਾ ਤਾਂ ਉਹ ਭਲਾ ਜਿਹੜਾ ਮਿਲਿਆ ਨਹੀਂ ਤਾਂ?
ਤੇ ਆਉਲੇ
ਸੁੱਕੇ ਔਲੇ
ਕਲਰ ਵਾਸਤੇ ਹੁੰਦੇ ਆ।
ਕਲਰ ਵਾਸਤੇ ਹੁੰਦੇ ਆ ਨਾ, ਸੁੱਕੇ ਔਲੇ ਲਿਖੇ ਤੇ ਬਾਈ ਨੇ, ਉਹ ਮਿਲੇ ਨਹੀਂ ਜੀ। ਆ ਲਓ, ਆ ਆ ਗਏ ਆਪਣੇ ਛੋਲੇ ਭਾਈ, ਵਿੱਚ ਹੋ ਗਏ ਛੋਲੇ ਐਡ। ਹੁਣ ਦੇਖਣ ਲੱਗਿਆ ਪਤੀਲੇ 'ਚ, ਪਹਿਲਾਂ ਮੈਂ ਭਾਫ ਜੀ ਗੱਲ ਦੇਖਦਾ ਹੀ ਨਹੀਂ ਦਾ ਕੁਛ। ਲਓ ਜੀ, ਬਣ ਗਏ ਭਾਈ ਛੋਲੇ। ਆਹ ਹੁੰਦੀ ਚੀਜ਼। ਖਿੱਚਤਾ ਬਾਈ ਨੇ ਕੰਮ, ਜਨੇ ਨੂੰ ਦੁਕਾਨ ਖੋਲਣੀ ਆ ਬਾਈ ਨੇ, ਜਨੇ ਨੂੰ ਨਿਬੇੜ ਦੇਣਾ ਕੰਮ ਹੈ।
ਉਹ ਹੋਰ
ਹਾਂ, ਆਹ ਹੁੰਦਾ ਬਾਈ ਗੁਣ। ਆਹ ਆ ਗਿਆ ਹੁਣ ਸਵਾਦ ਦਾ ਫਲੇਵਰ, ਸਵਾਦ ਸਵਾਦ ਦਾ ਰਾਜ ਕਹਿ ਲਓ ਇਹ। ਪਰ ਨਾ ਇਹ ਪਹਿਲਾਂ ਤਾਂ ਨਹੀਂ ਤਾਂ ਬਾਈ ਆਪਾਂ ਕਰਿਆ ਹਨਾ, ਇਹ ਐਤਕੀ ਪਹਿਲੀ ਵਾਰ ਕਰਿਆ ਸਿਸਟਮ ਆ। ਦੇਖਦੇ ਆ ਹੁਣ ਕਿਆ ਕਹਿੰਦਾ ਇਹ ਸਿਸਟਮ। ਇਹ ਵਿੱਚ ਨਿੰਬੂ ਤੇ ਪਿਆਜ਼, ਲੱਛੇ ਪਿਆਜ਼। ਦੇਖਦੇ ਆ ਭਾਈ ਹੁਣ ਐਤਕੀ ਬਾਈ ਦਾ ਤਜਰਬਾ ਨੇਪਾਲ ਵਾਲੇ ਦਾ ਕਿਆ ਕਹਿੰਦਾ ਤਜਰਬਾ। ਤੇ ਹਾਂਜੀ, ਅੱਧੀ ਅੱਧੀ ਡਿਊਟੀ ਦਾ ਸਾਡੀ ਆ ਨਿਆਣਿਆਂ ਪਰ ਲੱਗੀ ਵੀ ਭਾਈ।
ਦੁੱਧ ਪੀਣਾ ਇਹਨਾਂ ਨੇ, ਦੁੱਧ।
ਇੱਥੇ ਲਾਓ, ਇੱਥੇ ਲਾਓ ਇਹਦੇ ਥੱਪੜ, ਇੱਥੇ ਲਾਓ, ਇੱਥੇ ਹੈ ਵੇ ਲੱਡੂ।
ਉਹ ਕੌਣ ਪੁੱਤ? ਕੌਣ?
ਸਤਿ ਸ਼੍ਰੀ ਅਕਾਲ ਦਾ ਬੁਲਾ ਦੇ, ਸਤਿ ਸ਼੍ਰੀ ਅਕਾਲ ਬੁਲਾ ਦੇ ਮਨਕੀਰਤ।
ਚਾਚੀ ਕਾ ਚਾਚੀ ਕਾ ਬਾਪ ਬਾਓ, ਚਾਚੀ ਕਾ ਬਾ ਦੇ, ਚਾਚੀ ਕਾ ਬਾ ਦੇ ਪੁੱਤ।
ਓਏ ਉਹ ਉਧਰੇ ਦੇਖੀ ਜਾਂਦਾ ਪੱਠੀਆਂ ਵੱਲ ਵੀ ਕਿਆ ਚੱਲਦਾ ਏ।
ਹਾਂ, ਚਾਚੀ ਕਾ ਪਾਓ।
ਬੁਲਾ ਦੇ ਯਾਰ, ਸਤਿ ਸ੍ਰੀ ਅਕਾਲ।
ਚਾਚੀ ਕਾ ਬੁਲਾ ਦੇ ਪੁੱਤ, ਚਾਚੀ ਕਾ।
ਉਹ ਲੱਡੂ
ਦੁਬਾਰਾ ਸ਼ੁਰੂ ਕਰਿਆ।
ਇੱਧਰ ਸਾਡਾ ਲੱਡੂ ਵੀ ਭਾਈ ਬੈਠਾ, ਸਾਡਾ ਲੱਡੂ ਵੀ ਬੈਠਾ, ਸਾਡਾ ਲੱਡੂ ਵੀ ਬੈਠਾ ਹੈਂ।
ਵੱਡਾ ਹੋ ਗਿਆ ਜੀ। ਚਾਚੀ ਕਾ ਬਾਊ, ਚਾਚੀ ਕਾ ਬਾਊ।
ਕਾਂ ਤੋਂ ਸਤਿ ਸ੍ਰੀ ਅਕਾਲ। ਅਜੇ ਵਿਚਾਰੀ ਕਿੱਥੇ ਬੁਲਾ ਦੂੰਗੀ ਉਹ, ਅਜੇ ਸਤਿ ਸ੍ਰੀ ਅਕਾਲ ਜੋਗੀ ਹੋ ਗਈ ਉਹ,
ਹੂੰ
ਹਾਂ, ਬੁਲਾਉਗੀ। ਭੱਜ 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 ਕਰਨਾ ਮੂਹਰੇ ਨੂੰ ਚਾਚੀ ਕਾ ਪਾਉਣਾ।
ਬੁਲਾਊਗੀ ਟਾਈਮ ਲੱਗਣਾ। ਹਾਂ ਦੋ ਦੋ
ਉਹ ਪੀ ਲੈ ਹੁਣ ਤੂੰ, ਜਿੱਦਾਂ ਦੁੱਧ ਮੰਗਦਾ ਹੈ। ਹੁਣ ਪੀਂਦਾ ਨਹੀਂ ਹੈਗਾ।
ਦੁੱਧ ਵੀ ਛੱਡ।
ਉਹਨੂੰ ਦੇਖ ਕੇ ਨਾ ਚੁੰਗਲੀ ਨੂੰ ਐ ਰੱਖ ਪਾਉਂਦਾ, ਮੈਨੂੰ ਦੋ ਦੁੱਧ।
ਹਾਂ ਹੁਣ ਪੀਂਦਾ ਨਹੀਂ।
ਹਾਂ, ਹੁਣ ਨੀ ਚੁੰਗਲੀ, ਹੁਣ ਪੀਂਦਾ ਨਹੀਂ। ਲੈ
ਪੀ ਲੈ ਓ ਮਨਕੀਰਤ, ਪੀ ਲਾ ਪੁੱਤ, ਦੁੱਧ ਪੀ ਲਾ।
ਲੈ ਫੜ।
ਦੇਖ
ਬੜਾ ਕੂੜਾ।
ਹੈਂ,
ਦੇਖ ਦੇਖ ਆ ਨਖਰੇ ਕਰਦਾ।
ਉਹ ਵਿਗੜਿਆ ਵਾ ਇਹ, ਮੂੰਹ ਵਿਗੜਿਆ ਵਾ ਇਹ।
ਹਾਂ
ਤੂੰ ਨੀਂਦ ਕੱਢ ਲੈ, ਨਾਨੀਆਂ ਨੇ ਆਉਣਾ ਫਿਰ ਤੈਨੂੰ ਟੱਕ ਟਕਾਈ ਕਰਨੀ ਆ ਉਹਨਾਂ ਨੇ।
ਹਾਂ
ਨਾਨੀਆਂ, ਅੱਛਾ ਠੀਕ ਆ। ਤੇ ਬੁਆਰਾਂ ਨੇ ਵੀ ਆਉਣਾ ਭਾਈ, ਸਾਰੇ ਨਹੀਂ ਆਉਣਾ।
ਹਾਂ
ਲੱਡੂ ਅੱਜ ਇਹ ਨਹੀਂ, ਅੱਜ ਵੰਡੇ ਆਣੀ ਹੈ, ਇਹ ਨਹੀਂ ਅੱਜ ਵੰਡੇ ਆਣੀ ਸਾਡੀ ਕਾਂਟੋ ਆ।
ਹਾਲੇ ਇਹਨੇ ਬ੍ਰਸ਼ ਨਹੀਂ ਕੀਤਾ, ਹਾਲੇ ਸੁੱਤੀ ਪਈ ਹੈ।
ਆਹ ਪਤਾ ਨਹੀਂ ਕਿਆ ਲੱਗ ਗਿਆ,
ਹਾਂ, ਉਹ ਕਰ ਦੇ ਬਸ।
ਇਹ ਦੁੱਧ ਜੰਮਿਆ ਵਾ।
ਦੁੱਧ ਲੱਗ ਗਿਆ ਹਨਾ।
ਇਹਨੇ ਬ੍ਰਸ਼ ਨਹੀਂ ਨਾ ਕਰਿਆ, ਮੂੰਹ ਨਹੀਂ ਨਾ ਧੋਤਾ ਸੀ, ਤਾਂ ਕਰਕੇ ਫਿਰ ਸਾਡਾ ਦਿਨ ਨਹੀਂ ਚੜਿਆ ਹਲੇ।
ਅੱਛਾ ਹਾਂ, ਉਹਨੇ ਵਿਚਾਰੀ ਨੇ ਕਿਹਾ ਬ੍ਰਸ਼ ਕਰਨਾ, ਹਜੇ ਦੰਦ ਦਾ ਹੈ ਨਹੀਂ ਕਾਂਟੋ ਦੇ।
ਹਨਾ ਅੰਦਰ ਤੁਸੀਂ ਵੀ ਸੀਰੀਅਸ ਲੈ ਲੈਂਦੇ ਆ ਗੱਲ।
ਸੀਰੀਅਸ ਤਾਂ ਮੈਨੂੰ ਤਾਂ ਪਰ
ਪਹਿਲਾਂ ਤੁਸੀਂ ਮੈਨੂੰ ਐਂ ਦੱਸੋ,
ਕਿਆ
ਕੁਛ ਨਵਾਂ ਕਿਆ ਹੈ?
ਨਵਾਂ ਕਿਆ ਹੈ ਆਹਾ ਆਹ,
ਮੈਨੂੰ ਬਾਲੀਆਂ ਕਰਾ ਕੇ ਦਿੱਤੀਆਂ ਮੇਰੇ ਘਰ ਵਾਲੇ ਨੇ।
ਅੱਛਾ ਅੱਛਾ,
ਦੱਸੋ ਕੀ ਹੈ ਨਵਾਂ?
ਆਹਾ ਲਿਆ ਵਾ ਸਕਾਫ ਜਿਹਾ ਜਿਹੜਾ, ਇਹ ਆ ਨਵਾਂ।
ਉੱਤੇ ਜਾਣਾ ਪੁੱਤ,
ਉਹ ਵੀ ਹੱਥ ਨਾਲ ਬੁਣਿਆ ਵਾ ਇਹ,
ਹੂੰ
ਉੱਤੇ ਜਾਣਾ ਪੁੱਤ।
ਹੱਥ ਨਾਲ।
ਇੱਧਰ ਆਹ ਚੱਪਲਾਂ ਨਵੀਆਂ, ਚੱਪਲਾਂ ਦਾ ਮੇਰਾ ਹੀ ਮੇਰਾ ਹੀ ਕੁੰਡਾ ਹੋਇਆ ਸਾਢੇ ਤਿੰਨ ਸੌ ਚ।
ਹਾਂ, ਲੈ।
ਹੋਰ ਕਿਆ,
ਇਹ ਲੁੱਟ ਲਿਆ ਤੁਹਾਨੂੰ ਭਾਈਆਂ ਨੇ।
ਮੈਂ ਹੁਣ ਇੰਨਾ ਦਾ ਇੰਨਾ ਮਟੀਰੀਅਲ ਤਾਂ ਤਿੰਨ ਜੋੜੇ ਦਾ ਬੂਟਾਂ ਦੇ ਤੇ ਦੋ ਜੁੱਤੀਆਂ ਦੀਆਂ ਜਿਹੜੀਆਂ ਰਬੜ ਵਾਲੀਆਂ ਡੰਗਰਾਂ 'ਚ ਪੈਂਦੀਆਂ, ਫੇਰ ਇੱਕ ਭਾਬੀ ਦੀ ਜੁੱਤੀ ਦੀ, ਇੱਕ ਤੇਰੀ ਦੀ ਹਾਂ ਵਾਲੀ, ਸਾਰਿਆਂ ਦਾ ਫੇਰ ਰੁਪਈਆ ਬਣ ਗਿਆ ਉੱਥੇ ਚਾਰ ਹਜ਼ਾਰ।
ਚਾਰ ਹਜ਼ਾਰ
ਫਿਰ ਕਿੰਨਾ ਦੇ ਕੇ ਆਏ ਆ?
ਹੋਰ ਦਿੱਤਾ ਤਾਂ ਮੈਂ ਤਿੰਨ ਹਜ਼ਾਰ ਆ,
ਕਿੰਨਾ?
ਢਾਈ ਹਜ਼ਾਰ ਤਾਂ ਪਲੱਸ ਮਾਰਿਆ ਚੱਕ ਕੇ।
ਤਿੰਨ ਅਠੱਤੀ ਸੌ ਪੰਜਾਹ ਰੁਪਈਆ ਬਣਿਆ ਦਾ ਜੁੱਤੀਆਂ ਦਾ।
ਅੱਛਾ, ਚਲੋ
ਹੁਣ ਫਟਾਫਟ ਮੈਂ
ਤੇ ਫਿਰ ਪੱਕੇ ਬੰਦੇ ਦਾ ਆਹੀ ਫਾਇਦਾ ਹੁੰਦਾ, ਫਿਰ ਅਗਲੇ ਦੀ ਅਸੀਂ ਐਡ ਨਹੀਂ ਕਰੀ ਨਾਲੇ ਵੀਡੀਓ ਬਣਾ ਕੇ।
ਨਹੀਂ, ਉਹ ਤਾਂ ਠੀਕ ਹੈ। ਹੁਣ ਮੈਂ ਫਟਾਫਟ ਇਹਨਾਂ ਪਾਪਾ ਜੀ ਤੁਹਾਨੂੰ ਨਾਲ ਦੀ ਨਾਲ ਖਿਚੜੀ ਵੀ ਖਿਲਾ ਦਵਾਂ, ਫਿਰ ਆਪਣੇ ਨਹਾਇਓ ਧੋਇਓ, ਐਸ਼ ਕਰਿਓ, ਦਿਲ ਪਰ ਕਿਸੇ ਦਾ ਦੁਖਾਇਓ ਨਾ।
ਹਾਂ ਤੇ ਖਿਚੜੀ ਖੁਚੜੀ ਭਾਈ ਬਣਾਓ, ਭੁੱਖ ਲੱਗ ਗਈ।
ਹਾਂ, ਇਹ ਨਹੀਂ ਲੈਣਾ ਦੀ ਕੁੰਡੀ।
ਬਣ ਗਈ ਬਸ, ਸਾਰਿਆਂ ਨੂੰ ਹੀ ਖਿਲਾ ਦੇਣੀ ਮੈਂ ਹੁਣ ਫਟਾਫਟ।
ਹੂੰ
ਭਾਂਡੇ ਮਾਂਜ ਕੇ ਰੱਖ ਦਵਾਂ, ਫਿਰ ਬਾਅਦ ਚੋਂ ਟਾਈਮ ਲੱਗੀ ਜਾਂਦਾ, ਫਿਰ ਅਸੀਂ ਆਪ ਵੀ ਤਿਆਰ ਹੋਣਾ।
ਹੂੰ
ਫਿਰ ਤੁਹਾਡੇ ਵਰਗੇ ਕਹਿ ਦਿੰਦੇ ਆ ਦੱਸ ਹਲੇ ਤੱਕ ਤਿਆਰ ਨਹੀਂ ਹੋਏ।
ਤਿਆਰ ਹੋ ਜਲਦੀ, ਮੈਂ ਤਾਂ ਰੈਡੀ ਹੋਈ ਫਿਰਦਾ, ਮੈਂ ਤਾਂ ਹੀ ਹੋ ਗਿਆ ਪਹਿਲਾਂ ਰੈਡੀ, ਮੈਨੂੰ ਪਤਾ।
ਬਸ ਆਪਾਂ ਨਾ ਹੁਣ ਮੈਨੂੰ ਅੱਧਾ ਘੰਟਾ ਦੇ ਦਿਓ, ਅੱਧੇ ਘੰਟੇ 'ਚ ਮੈਂ ਸਾਰਾ ਕੰਮ ਨਿਬੇੜ ਦੇਣਾ, ਫਿਰ ਆਪਾਂ
ਕਿਆ ਲੈਣਾ ਪੁੱਤ?
ਹਾਂ ਹੋਰ ਹੋਰ ਕੰਮ ਬਹੁਤ ਪਏ, ਕੇਕ ਲੈਣ ਜਾਣਾ ਹਜੇ, ਸਮਾਨ ਕਰੌਕਰੀ ਦਾ ਆਉਣਾ।
ਕੇਕ ਲੈਣ ਚੱਲਦੇ ਆ। ਫਿਰ ਜਾਨੂੰ ਤੁਹਾਨੂੰ ਅੱਧਾ ਘੰਟਾ ਅੱਧਾ ਘੰਟਾ ਦੇ ਦਿੱਤਾ, ਤੁਸੀਂ ਉੱਧਰ ਜਾਇਓ।
ਆ ਮੈਂ ਤਾਂ ਹੁਣ ਚੱਲਿਆ, ਮੈਨੂੰ ਵੀਹ ਕੰਮ ਆ ਹਜੇ।
ਹਮ, ਵੈਸੇ ਤੁਹਾਨੂੰ ਇੱਕ ਹੈਲਪਰ ਦੀ ਲੋੜ ਚਾਹੀਦੀ ਸੀ ਹੁਣ, ਵਿਚਾਰਾ ਕੋਈ ਵੀਡੀਓ ਸ਼ੂਟ ਕਰਦਾ।
ਕੋਈ ਗੱਲ ਨਹੀਂ
ਓਏ
ਯਾਰ, ਕੋਈ ਗੱਲ ਨਹੀਂ, ਏਦਾਂ ਹੀ ਸਾਰ ਲੈਣਾ ਆਪਾਂ ਨੂੰ।
ਚਲੋ ਕੋਈ ਨੀ। ਉਹ ਤਾਂ ਸਾਡੇ ਛਿੱਕਾ ਮਾਰਨ ਲੱਗ ਗਿਆ, ਦੇਖਿਓ ਲੈ।
ਅੱਗੋਂ ਸਾਡੀ ਛਿੱਕਾ ਮਾਰਦੀ ਆ ਭਾਈ।
ਵਾਹਿਗੁਰੂ ਬਾਬਾ ਜੀ।
ਕਿਆ ਏ? ਕੁੰਡੇ ਕੋ ਨਹੀਂ ਜਾਣਾ ਹੈਗਾ। ਕੁੰਡੇ ਆਹ ਕੁੰਡੇ ਛੇੜਨਾ, ਦੇਖੀ ਨਾ, ਇੱਥੇ ਜਾਣਾ।
ਕਿਆ ਕਹਿੰਦਾ ਇਹ? ਲੈ ਓਏ ਆ ਦੇਖਦਾ ਸਾਡੇ ਦੇ ਇੱਥੇ ਲਾਣਾ ਮੈਂ ਕੰਨ ਪਰ।
ਚਾਚੂ ਚਾਚੀ ਕਾ ਪਾਓ ਪਾਓ, ਚਾਚੀ ਕਾ, ਚਾਚੀ ਕਾ, ਚਾਚੀ ਕਾ।
ਚਾਚੀ ਕਾ ਬੁਲਾ ਦੇ, ਬੁਲਾ ਦੇ ਯਾਰ, ਬੁਲਾ ਦੇ, ਚਾਚੀ ਕਾਲ ਬੁਲਾ ਦੇ, ਚਾਚੀ ਕਾਲ।
ਗਿੱਧਾ ਪਾ ਦੋ ਫਿਰ, ਗਿੱਧਾ ਪਾ ਦੋ, ਗਿੱਧਾ ਪਾ ਦੋ,
ਕੈਮਰੇ ਨੂੰ ਇਹ ਦੇਖੀ ਜਾਂਦਾ। ਚਾਚੀ ਕਾ ਬੁਲਾ।
ਗਿੱਧਾ ਪਾ ਆ ਦੇ, ਗਿੱਧਾ ਪਾਓ, ਗਿੱਧਾ ਪਾਓ ਕੁੜੀਓ, ਗਿੱਧਾ ਪਾਓ ਕੁੜੀਓ, ਗਿੱਧਾ ਪਾਓ।
ਇੱਕੇ ਜਗ੍ਹਾ ਨਿਗਾਹ ਟਕਾਈ ਪਈ ਹੈ।
ਆਪਣੀ ਮਰਜ਼ੀ ਨਾਲ ਪਾਉਣਾ, ਉਹ ਨਹੀਂ ਪਾਉਣਾ ਹੈਗਾ।
ਮਰਜ਼ੀ ਨਾਲੇ ਪਾਉਣਾ, ਸਹੀ ਗੱਲ ਆ।
ਹੋਰ
ਇੱਧਰ ਬਿੱਲਾ ਵਿੱਚ ਪਾਤਾ।
ਇੱਧਰ ਪਾਤਾ ਲੱਡੂ ਵਿੱਚ। ਚੱਲ ਭਾਈ, ਉਹਨੂੰ ਛਿੱਕਾਂ ਆਣ ਛਿੱਕ ਆਣ ਨੂੰ ਕਰਦੀ ਆ, ਆਉਂਦੀ ਨਹੀਂ ਮੰਮੀ।
ਚੱਲ,
ਆਉਂਦੀ ਆ।
ਉਹ ਦੂਈ ਟੋਪੀ ਥੱਲੇ ਕੋਈ ਟੈਟ ਆ ਟੋਪੀ।
ਹਾਂ ਜਾਲੀ ਜਾਲੀ ਜੀ ਦੇ ਦੇ ਮੱਖੀਆਂ ਤੇ
ਹਾਂ, ਨਾ ਉਹ ਤਾਂ ਕੋਈ ਨਹੀਂ।
ਲਿਆਓ ਮੰਜੀ ਲਾ ਕਰਾਂ ਤੈਂ ਹੁਣ ਮੈਨੂੰ ਪਤਾ ਇਹ ਕੁੰਡੇ ਵਾਲੇ ਖੇਡਣਾ ਇਹਨੇ।
ਖੋਲ ਕੇ। ਹਲਵਾਈ ਸਾਹਿਬ ਲਾਗੇ ਭਾਈ, ਕੰਮ ਚੱਲ ਰਿਹਾ ਜੋਰਾਂ ਸ਼ੋਰਾਂ ਤੇ, ਤੇ ਤਿਆਰੀਆਂ ਹੁਣ ਹੋ ਗਈਆਂ ਮੁਕੰਮਲ। ਛੋਲੇ ਬਣ ਗਏ ਨਾਲ ਦੀ ਨਾਲ। ਭਟੂਰੇ ਦਾ ਬਾਈ ਫਿਰ ਨਾਲ ਦੀ ਨਾਲੇ ਕੱਢੂਗੇ ਹਨਾ?
ਕਿਨਾ ਉੱਪਰੋਂ ਚੌਂਕਾ ਦੇਣਾ।
ਹੈ ਗੁਰਿੰਦਰ ਬਾਈ, ਭਟੂਰੇ ਫਿਰ ਨਾਲ ਦੀ ਨਾਲੇ ਕੱਢੂਗੇ?
ਹਾਂ ਹਾਂ, ਆਟਾ ਉਟਾ ਲਾ ਕੇ ਰੱਖ ਲੈਣਾ।
ਆਟਾ ਉਟਾ ਤਿਆਰ ਕਰਕੇ ਰੱਖ ਲੈਣਾ ਹਨਾ।
ਕਿੰਨੇ ਕੁ ਵਜੇ ਤੱਕ ਦਾ? ਬਾਰਾਂ ਵਜੇ
ਬਾਰਾਂ ਕੁ ਵਜੇ ਬਸ, ਬਾਰਾਂ ਸਾਢੇ ਬਾਰਾਂ ਠੀਕ ਆ।
ਆਟਾ ਉਟਾ ਲਾ ਕੇ ਰੱਖ ਲੈਣਾ।
ਹਾਂ ਤੇ ਆਹ ਭਾਈ ਹੁਣ ਲੱਗੇ ਆ ਪਨੀਰ ਫੜਨ। ਇਹ ਛੋਲਿਆਂ 'ਚ ਫਲੇਵਰ ਜਿਹਾ ਹੋ ਜਾਊਗਾ ਪਨੀਰ ਦਾ।
ਨਿੰਬੂ ਨਿੰਬੂ ਸੱਕ ਲਿਆ ਦੇ ਅੰਦਰ ਤੋਂ।
ਨਿੰਬੂ
ਨਿੰਬੂ ਦਾ ਸੱਕ ਹੁੰਦਾ ਹੈ।
ਨਿੰਬੂ ਦਾ ਸੱਕ ਹੋਊਗਾ ਵੀ ਯਾਰ ਘਰਾਂ।
ਕੰਮ ਕਰਦੇ ਫਿਰਦੇ ਆ।
ਪੁੱਛੀ ਮੈਂ ਜੈਸਮੀਨ ਕਹਿੰਦੇ ਹੈਗਾ।
ਜੈਸਮੀਨ, ਨਿੰਬੂ ਦਾ ਸੱਕ ਪਿਆ ਆਪਣੇ ਕੋਲ?
ਮੰਮੀ ਸਿਰਕਾ ਪਿਆ ਹੋਊਗਾ।
ਭਾਈ ਦੇ ਮਾਂ ਬਾਪੇ ਨੂੰ ਪੁੱਛਣਾ, ਮੈਨੂੰ ਨਹੀਂ ਪਤਾ ਹੁਣ।
ਮੈਂ ਇੱਕ ਮਿੰਟ ਦੇਖਾਂ, ਉੱਥੇ ਪਿਆ ਹੋਊਗਾ ਉਹ।
ਦੇਖੋ ਦੇਖ ਜੇ ਹੈਗਾ, ਬਾਈ ਨੂੰ ਚਾਹੀਦਾ ਪਨੀਰ ਫਾੜਨਾ।
ਨਹੀਂ, ਨਿੰਬੂ ਨਾਲ ਨਹੀਂ ਪਟਿਆ।
ਹਾਂ ਨਿੰਬੂ ਜੇ ਸਾਕਾ ਹੈਗਾ ਫਿਰ, ਨਹੀਂ ਤਾਂ ਬਾਈ ਨਿੰਬੂ ਗੱਲ ਤਾਂ ਫਿਰ ਨਿੰਬੂ ਤਾਂ ਫਿਰ ਹੈਗਾ ਹੀ ਆ।
ਨਿੰਬੂ ਤਾਂ ਹੈ ਹੀ ਆ ਫਿਰ।
ਜੇ ਸਿਰ
ਸੱਤ ਤਾਂ ਹੈ ਨਹੀਂ ਜੀ ਸਿਰਕਾ।
ਨਾ ਨਾ, ਰਹਿਣ ਦੇ, ਕੋਈ ਨਿੰਬੂ ਹੈਗਾ।
ਨਿੰਬੂ ਗਲੇ ਚੱਕਦੇ ਬਾਈ ਫਿਰ ਕੰਮ ਆ, ਠੀਕ ਨੀ? ਉਬਾਲਾ ਦਵਾ ਕੇ ਨਿੰਬੂ ਦਾ ਫਾੜ ਹੋ ਜਾਣਾ।
ਇਹਨੂੰ ਬੋਇਲ ਕਰਿਆ ਵਾ ਵੈਸੇ ਤਾਂ।
ਵੈਸੇ ਉਹ ਹੁਣ ਤਾਂ ਕਰਨਾ ਪੈਣਾ ਦੁਬਾਰਾ ਬੋਇਲ।
ਥਾਲੀ ਦੇ ਕੇ ਨਾਲ ਨਿੰਬੂ ਨਿਚੋੜ ਜਦੇ ਬਣ ਜਾਣਾ।
ਹਾਂ
ਖੁਸ਼ਬੂ ਕਿੰਨੀ ਸੋਹਣੀ ਆਉਂਦੀ ਆ।
ਇੱਕ ਕੜਛੀ ਦਿਓ ਇੰਨੀ ਕੁ।
ਕਿਆ ਬਣਿਆ?
ਛੋਲੇ
ਬਣਾ ਵੀ ਦਿੱਤੇ।
ਹੋਰ ਆ ਲੈ, ਖੁਸ਼ਬੂ ਤਾਂ ਆਊਗੀ ਉਹ ਫੇ। ਕਾਰੀਗਰ ਪਤਾ ਕਿਹੜੇ ਆਏ, ਫੂਲ ਵਾਲਾ ਔਰ ਨੇਪਾਲ ਵਾਲਾ ਇਕੱਠੇ ਹੋਏ ਵੇ ਅੱਜ। ਲੈ ਬਣ ਗਈ ਗੱਲਬਾਤ ਐਤਕੀ।
ਉਹ ਕਿਆ ਗੋਲ ਗੋਲ ਜਿਹਾ ਲੰਮਾ ਲੰਮਾ ਕਿਆ?
ਬਸ ਆਹੀ ਦਾ ਗਾਉਣਾ ਅੱਜ।
ਹੈਂ, ਇਹੀ ਤਾਂ ਚੀਜ਼ ਆ।
ਕਿਆ ਜੀ?
ਨਿੰਬੂ ਔਰ ਪਿਆਜ਼ ਮਿਕਸ।
ਨਿੰਬੂ ਔਰ ਪਿਆਜ਼ ਪਾਏ ਵੇ ਆ, ਹੋਰ ਮਟੀਰੀਅਲ ਤਿਆਰ ਕਰਿਆ ਐਤਕੀ।
ਵੀਡੀਓ ਨਹੀਂ ਬਣਾਈ ਤੁਸੀਂ?
ਵੀਡੀਓ ਬਣਾਈ ਆ।
ਬਣਾਈ ਆ ਚੀਜ਼ ਦਿਖਾਈ ਹੈ ਸਾਰੀ ਕੁਝ ਕਿਆ ਕਰਿਆ?
ਹੋਰ ਹੋਰ ਸਾਰਾ ਕੁਝ ਦਿਖਾਇਆ।
ਫਿਰ ਮੈਂ ਦੇਖਦੀ ਆ ਬਾਅਦ ਚੋਂ, ਮੈਂ ਵੀ ਆਈਟਾਂ ਕਰਨ ਬਣਾ ਕੇ ਦੇਖ
ਇਹਨੇ ਹੁਣ ਐਡ ਕਰਕੇ ਰੱਖਣਾ ਦਿਮਾਗ 'ਚ, ਇਹ ਵੀ ਕਰੂਗੀ ਦੇਖੀ ਯੂਜ਼।
ਕੜਛੀ ਲਿਆ ਦਿਓ ਜੀ ਇੱਕ।
ਕੜਛੀ,
ਮੈਂ ਆਪਣੀ YouTube ਪਰ ਪਾਉਂਗੀ ਫਿਰ ਇਦਾਂ ਬਣੀ।
ਕੜਛੀ ਲੈ।
ਇੱਕ ਕੜਛੀ ਲਿਆਣ ਦੇ।
ਬਾਅਦ ਚ ਲੱਗੂਗੀ ਹਨਾ?
ਹੁਣ ਇਹਦੇ ਪਰ ਲੱਗੂਗੀ ਤੁਹਾਡੀ ਆਪਣਾ ਧਨੀਆ ਪਾਊਡਰ ਤੇ ਉਸ ਤੋਂ ਬਾਅਦ ਕਸਤੂਰੀ ਮੇਥੀ ਲਾ ਕੇ ਉੱਪਰੋਂ ਫਿਰ ਹਲਕਾ ਜਿਹਾ ਤਿੱਖਾ ਜਿਹਾ ਗਰਮ ਘਿਓ ਪਾਣਾ,
ਹੂੰ ਹੂੰ ਹੂੰ।
ਹੂੰ।
ਫਿਰ ਉਹ ਫਲੇਵਰ ਅਲੱਗ ਛੱਡੂੰਗਾ ਛੋਲਿਆਂ 'ਚ।
ਬਾਈ ਨੇ ਬਾਈ ਨੇ ਮੈਂ ਕਹਿੰਦਾ ਕਿਸੇ ਹੋਟਲ ਹੋਟਲ 'ਚ ਚੰਗੇ 'ਚ ਕੰਮ ਕਰਿਆ ਹੋਇਆ ਹੈ ਬਾਈ।
ਸੋਲਾਂ ਸਾਲ ਦੀ ਉਮਰ 'ਚ ਲੱਗਿਆ ਤਾ ਜੀ, ਬੜੀ ਜੁੱਤੀਆਂ ਖਾਧੀਆਂ ਉਸਤਾਦ ਤੋਂ।
ਹਾਂ, ਇਹ ਆ ਬਾਈ ਗੱਲ ਤੇ ਅਗਲਾ ਫਿਰ ਹਨਾ।
ਕਿੱਥੇ ਦੇ ਹੋ ਤੁਸੀਂ?
ਜਨਮ ਗੰਗੂਵਾਲ ਹੈ ਜੀ ਮੇਰਾ।
ਫਿਰ ਬਾਈ ਨੇ ਮਾਲਾ ਲਿਆ ਘਰ ਹੁਣ।
ਮਾਲਾ ਲਿਆ?
ਹਾਂ।
ਮਾਲਾ ਕਿੱਥੇ ਰਹਿੰਦੇ ਹੋ ਜੀ ਤੁਸੀਂ?
ਆਪਣਾ ਉਹ ਕਿਆ ਕਹਿੰਦੇ ਇਹਦੇ ਬੈਕ ਸਾਈਡ, ਕਿਆ ਕਹਿੰਦੇ ਇਹਦੇ
ਕਿਹਦੇ?
ਟੋਬਾ,
ਨੌ ਦੱਸ ਦੇ, ਨੌ ਦੱਸ
ਟੋਬੇ ਦੇ ਬੈਕ ਸਾਈਡ।
ਟੋਬੇ ਦੇ ਬੈਕ।
ਟੋਬੇ ਦੇ ਬੈਕ ਸਾਈਡ ਤਾਂ ਹੈ ਹੀ ਨਹੀਂ ਜੀ ਕੁਝ ਵੀ, ਮੜੀਆਂ ਹੈ।
ਕਿਸੇ ਬਜ਼ੁਰਗ ਕਿਸੇ ਕਿਸੇ ਬਜ਼ੁਰਗ ਕਿਸੇ ਬਜ਼ੁਰਗ ਦਾ
ਉਹ ਨਹੀਂ,
ਨਹੀਂ, ਗੋ- ਗੁਰਦੁਆਰੇ ਦੇ ਰਾਜ ਟੋਬਾ।
ਨਹੀਂ ਨਹੀਂ, ਥੋੜਾ ਇੱਧਰ ਨੂੰ ਜਿਹੜਾ ਅ, ਹਾਂਜੀ ਹਾਂਜੀ, ਗੁਰਦੁਆਰਾ ਟੋਬਾ ਜਿਹੜਾ ਇੱਧਰ ਮਾਲਾਂ ਜਿਹੜਾ ਵਿੱਚ ਵਾਲਾ
ਉਹ ਟੋਬਾ ਗੁਰਦੁਆਰੇ ਵਾਲਾ।
ਯਾਰ ਆਪਾਂ
ਰਸਤਾ ਜਾਂਦਾ ਨਾ, ਤੀਸਰਾ ਰਸਤਾ, ਉਹ ਸਿੱਧਾ ਸਾਡੇ ਘਰ ਨੂੰ ਜਾਂਦਾ।
ਮੇਰਾ ਪਿੰਡ ਹੈ ਮਾਲਾ, ਤਾਂ
ਅੱਛਾ ਜੀ, ਨਹੀਂ
ਕਿਸੇ
ਪੁੱਛਦੀ ਆ ਤੁਹਾਨੂੰ ਮੈਂ ਵੀ ਕਿੱਥੇ
ਨਹੀਂ,
ਬੜੇ ਦਾ ਨਾਂ ਦੱਸ, ਕੋਈ ਪੁਰਾਣੇ ਬਜ਼ੁਰਗ ਦਾ ਨਾਂ ਦੱਸ।
ਰਹਿੰਦੇ ਹੋ।
ਮੈਨੂੰ ਕੋਈ ਜਾਣਦਾ ਹੀ ਨਹੀਂ ਉੱਥੇ, ਮੈਂ
ਓਏ
ਨਵੇਂ ਆਏ ਹੈ।
ਹੁਣੇ ਤਾਂ ਆਇਆ।
ਆਇਆ ਤਾਂ ਨਵਾਂ ਬਾਈ ਉੱਤੇ।
ਹਾਂਜੀ।
ਇਹ ਚਲੋ ਗਾਹਾਂ ਨੂੰ ਫੇਰ ਬਾਈ ਦੀ ਮ- ਮੁਲਾਕਾਤ ਕਰਾਵਾਂਗੇ ਸਹੁਰਿਆਂ ਨਾਲ ਜੇ ਕਿਤੇ ਪ੍ਰੋਗਰਾਮ ਹੋਵੇ ਕੋਈ।
ਹੂੰ, ਜ਼ਰੂਰ ਜ਼ਰੂਰ ਜੀ।
ਹਾਂ ਨਾ ਭਾਈ, ਪਨੀਰ ਆਪਣਾ ਹੁਣ
ਨਿੰਬੂ ਨਿਚੋੜਨੀ ਹੈਗੀ।
ਮੈਂ ਨਹੀਂ
ਨਿੰਬੂ ਨਿਚੋੜਨੀ ਤਾਂ ਹੋਣੀ ਆ। ਕਿਲੋ ਕੁ ਪਨੀਰ ਤਾਂ ਨਿਕਲ ਜਾਣਾ ਬਾਈ ਹਨਾ,
ਉਹ ਜਿੰਨਾ ਨਿਕਲ
ਜਿੰਨਾ ਵੀ ਨਿਕਲਿਆ ਭਾਈ। ਇਹਦੇ ਥੋੜਾ ਜਿਹਾ ਗਾਂ ਦਾ ਦੁੱਧ ਆ ਫੇ, ਇਹ ਪਹਿਲਾਂ ਨਹੀਂ ਨਾ ਇਹਨਾਂ ਨੇ ਦੱਸਿਆ, ਨਹੀਂ ਤਾਂ ਸਪੈਸ਼ਲ ਮੈਂਸ ਵਾਲਾ ਰੱਖ ਲੈਣਾ ਤਾਂ। ਚੱਲ ਕੋਈ ਨਹੀਂ।
ਉਹ ਕੱਪੜਾ ਲਿਆ, ਕੱਪੜੇ ਵੀ ਵਾਹ ਦਿੱਤੇ ਵਾਲੇ।